Jalalabad ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਦੀ ਐਂਟਰੀ ਤੇ ਮੌਜੂਦ ਹਾਂ, ਜਿੱਥੇ ਰੋਜ਼ਾਨਾ ਹੀ ਜਿਹੜੇ ਬਾਹਰ ਤੋਂ ਪਿੰਡ ਦੇ ਵ- ਜਿਹੜੇ ਬਾਹਰ ਦੇ ਪਿੰਡਾਂ ਤੋਂ ਲੋਕ ਇੱਧਰ ਪਾਣੀ ਵੇਖਣ ਆਉਂਦੇ ਨੇ, ਜਿਨ੍ਹਾਂ ਨੂੰ ਹੁਣ ਰੋਕਿਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਇੱਥੇ ਤਾਇਨਾਤ ਹੈ, ਪਰ ਲੋਕ ਫਿਰ ਵੀ ਸਮਝਣ ਦਾ ਨਾਮ ਨਹੀਂ ਲੈ ਰਹੇ। ਬਹੁਤ ਸਾਰੇ ਲੋਕ ਇੱਧਰ ਪਾਣੀ ਵੇਖਣ ਆਉਂਦੇ ਨੇ। ਚੌਕੀ ਘੁਬਾਇਆ ਦੇ ਇੰਚਾਰਜ ਬਲਕਾਰ ਸਿੰਘ ਇੱਥੇ ਖੁਦ ਮੌਜੂਦ ਨੇ। ਉਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਕਿ ਆਉਣ ਜਾਣ ਵਾਲਿਆਂ ਨੂੰ ਰੋਕਿਆ ਜਾ ਰਿਹਾ ਹੈ, ਕਿ- ਕਿਉਂਕਿ ਜਿਹੜੀ ਸਥਿਤੀ ਹੈ ਅੱਗੇ ਬੰਨ ਦੀ ਬਹੁਤ ਨਾਜ਼ੁਕ ਹੈ ਔਰ ਆਖਰੀ ਪਿੰਡ ਹੈ, ਤੇ ਇਹ ਪ- ਬੰਨ ਜੇਕਰ ਟੁੱਟ ਜਾਂਦਾ ਹੈ ਤਾਂ ਅੱਗੇ ਇਸ ਪਿੰਡ ਦੀ ਐਂਟਰੀ ਖਤਮ ਹੋ ਜਾਏਗੀ। ਦੋਨਾਂ ਪਾਸੋਂ ਪਾਣੀ ਨਾਲ ਘਿਰਿਆ ਹੋਇਆ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ, ਪਿਆਰ ਨਾਲ ਸਮਝਾਇਆ ਜਾ ਰਿਹਾ ਹੈ ਵੀ ਤੁਸੀਂ ਇੱਥੋਂ ਮੁੜ ਜਾਓ, ਕਿਉਂਕਿ ਲੋਕ ਇਸ ਗੱਲ ਨੂੰ ਮਜ਼ਾਕ ਬਣਾਈ ਖੜੇ ਨੇ, ਪਰ ਜਿਹੜਾ ਜਿਹੜੇ ਲੋਕ ਇੱਧਰ ਪਾਣੀ 'ਚ ਬੈਠੇ ਨੇ ਉਹਨਾਂ ਦੀ ਸਥਿਤੀ ਨੂੰ ਸਮਝਣ ਦੀ ਲੋੜ ਹੈ, ਕਿਉਂਕਿ ਦਾਨੀ ਸੱਜਣ ਵੀ ਇੱਥੇ ਪਹੁੰਚ ਰਹੇ ਨੇ ਬਰਾ- ਬਾਹਰ ਦੇ ਪਿੰਡਾਂ ਤੋਂ, ਹਰਿਆਣੇ ਤੱਕ, ਹਰਿਆਣਾ, ਰਾਜਸਥਾਨ ਤੱਕ ਇੱਥੇ ਲੋਕ ਆ ਰਹੇ ਨੇ, ਪਰ ਲੋਕ ਪਾਣੀ ਵੇਖਣ ਆ ਰਹੇ ਨੇ। ਇੱਕ ਤਰ੍ਹਾਂ ਦਾ ਵੀ ਜਿਸ ਤਰ੍ਹਾਂ ਦਾ ਮਜ਼ਾਕ ਜਿਹਾ ਬਣਿਆ ਹੋਇਆ ਹੈ। ਹੁਣ ਖੁਦ ਇੱਥੇ ਪਹੁੰਚੇ ਹੋਏ ਨੇ ਚੌਕੀ ਇੰਚਾਰਜ ਸਰਦਾਰ ਬਲਕਾਰ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਨਾਕਾਬੰਦੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਕੀਤੀ ਗਈ। ਹਾਂਜੀ ਸਰ।
ਸਰ, ਨਾਕਾਬੰਦੀ ਪਿੰਡ ਧੁਨਕੀਆਂ ਕੀਤੀ ਗਈ ਹੈ ਜੀ।
ਜੀ।
ਅਸੀਂ ਤਾਂ ਵਾਰ-ਵਾਰ ਲੋਕਾਂ ਨੂੰ ਇਹ ਅਪੀਲ ਕਰੀ ਜਾਂਦੇ ਆ ਜੀ, ਭਾਈ ਇਸ ਨੂੰ ਮਖੌਲ 'ਚ ਨਾ ਸਮਝੋ।
ਜੀ ਬਿਲਕੁਲ।
ਪਾਣੀ ਦਾ ਕੋਈ ਪਤਾ ਨਹੀਂ ਕਦੋਂ ਜ਼ਿਆਦਾ ਵੱਧ ਜਾਏ। ਜੋ ਢਾਣੀ ਬਚਨ ਸਿੰਘ ਦੇ ਲੋਕ ਨੇ, ਇਹਨਾਂ ਆਉਣ ਨਾਲ ਉਹਨਾਂ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਜੀ। ਕਿਸੇ ਨੇ ਸਮਾਨ ਕੱਢਣਾ ਹੈ ਜੀ, ਕਿਸੇ ਨੇ ਬਾਲ ਬੱਚਿਆਂ ਨੂੰ ਦਵਾਈ ਲੈਣ ਜਾਣੀ ਹੈ ਜੀ।
ਬਿਲਕੁਲ। ਬਿਲਕੁਲ ਜੀ।
ਇਹ ਲੋਕ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਜੀ।
ਬੇਨਤੀ ਵੀ ਕਰ ਰਹੇ ਭਾਈ ਵਾਰ-ਵਾਰ ਨਾ ਇੱਥੇ ਆਓ।
ਜੀ।
ਹਾਂਜੀ ਹਾਂਜੀ।
ਕਿੰਨੇ ਮੁਲਾਜ਼ਮ ਤਾਇਨਾਤ ਕਰ ਦਿੱਤੇ ਗਏ ਨੇ ਇੱਥੋਂ ਹੁਣ ਇੱਥੇ?
ਇੱਥੇ ਜੀ ਆਪਣੇ ਅਸੀਂ ਤਿੰਨ ਜਵਾਨ ਆਏ ਆ ਜੀ ਤੇ ਬਾਕੀ ਨਾਕੇ ਤੇ ਪੰਜ ਜਵਾਨ ਲੱਗੇ ਜੀ ਧ- ਧੁਨਕੀਆਂ ਪਿੰਡ ਜੀ ਮੋੜ ਤੇ ਜੀ।
ਜੀ।
ਜੋ ਜਾਣੀ ਕਿ ਰਾਸ਼ਨ ਲੈ ਕੇ ਆਉਂਦੇ ਉਹਨਾਂ ਨੂੰ ਅਗਾਣ ਦਿੰਦੇ ਆ। ਕਈ ਲੋਕ ਖੇਤ ਦਾ ਬਹਾਨਾ ਬਣਾ ਕੇ ਬਿਨਾਂ ਵਜ੍ਹਾ ਇੱਧਰ ਜਾਣੀ ਕਿ ਆ ਰਿਹਾ ਜੀ।
ਜੀ ਜੀ।
ਚਲੋ ਪਿੱਛੇ ਯਾਰ, ਪਿੱਛੇ ਚਲੋ।
ਪਿੰਡ ਵਾਸੀਆਂ ਵੱਲੋਂ ਇੱਕ ਬੇਨਤੀ ਕੀਤੀ ਜਾ ਰਹੀ ਹੈ ਵੀ ਜੋ ਰਾਸ਼ਨ ਆ ਸਮੱਗਰੀ ਆ ਰਹੀ ਹੈ ਉਹਨਾਂ ਨੂੰ ਆਉਣ ਦਿੱਤਾ ਜਾਵੇ। ਤੁਸੀਂ ਮੁਲਾਜ਼ਮਾਂ ਨੂੰ ਮਾੜਾ ਜਿਹਾ ਮੈਂ
ਹਾਂਜੀ ਹਾਂਜੀ, ਉਹਨਾਂ ਨੂੰ ਮੈਸੇਜ ਲਾਤਾ ਜੀ।
ਜੀ।
ਮੇਰੀ ਹੁਣੀ ਗੱਲ ਹੋਈ ਆ, ਕੋਈ ਮਿੱਟੀ ਲੈ ਕੇ ਆ ਰਿਹਾ, ਕੋਈ ਰਾਸ਼ਨ ਲੈ ਕੇ ਆ ਰਿਹਾ, ਉਹਨਾਂ ਨੂੰ ਕਹਿ ਦਿੱਤਾ ਗਿਆ ਭਾਈ ਇਹਨਾਂ ਨੂੰ ਅੱਗੇ ਆਉਣ ਦਿਓ, ਫਾਲਤੂ ਵਹੀਕਲ ਨਾ ਆਉਣ ਦਿਓ। ਹਾਂਜੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਾਹਰ ਦੇ ਪਿੰਡਾਂ ਤੋਂ ਜੋ ਪਾਣੀ ਦਾ ਮਜ਼ਾਕ ਬਣਾਇਆ ਜਾ ਰਿਹਾ, ਵੇਖਣ ਆ ਰਹੇ ਨੇ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ ਹੈ, ਕਿਉਂਕਿ ਸਥਿਤੀ ਜਿਹੜੀ ਬਹੁਤ ਨਾਜ਼ੁਕ ਬਣ ਚੁੱਕੀ ਹੈ। ਇੱਕ ਬੰਨ ਹੀ ਬਚਿਆ ਜਿਹੜਾ ਪਿੰਡ ਦੀ ਐਂਟਰੀ ਹੈ। ਇਸ ਤੋਂ ਬਾਅਦ ਜੇ ਬੰਨ ਟੁੱਟਦਾ ਤਾਂ ਪਿੰਡ ਪੂਰਾ ਘਿਰ ਜਾਏਗਾ। ਉਸ ਤੋਂ ਬਾਅਦ ਪਾਣੀ ਜਦੋਂ ਉਤਰੇਗਾ, ਉਸ ਤੋਂ ਬਾਅਦ ਹੀ ਇਹ ਲੋਕ ਲੰਘ ਟੱਪ ਸਕਣਗੇ। ਤਾਂ ਕਰਕੇ ਹੁਣ ਅੱਜ ਜਿਹੜੀ ਸ- ਸਥਿਤੀ ਹੈਗੀ ਮੌਕੇ ਦੀ ਤੁਸੀਂ ਦੇਖ ਰਹੇ ਹੋ, ਇਹ ਬੰਨ ਹੈਗਾ ਐਂਟਰੀ, ਇੱਥੇ ਹੁਣ ਅ, ਰੋਕਿਆ ਜਾ ਰਿਹਾ ਹੈ ਬਾਹਰ ਦੇ ਪਿੰਡਾਂ ਤੋਂ ਜੋ ਵੀ ਪਾਣੀ ਵੇਖਣ ਆ ਰਹੇ ਨੇ, ਕਿਉਂਕਿ ਜਿਹੜਾ ਬੰਨ ਹੈ ਬਿਲਕੁਲ ਇਹ ਲਾਸਟ ਸਟੇਜ ਤੇ ਹੈ। ਜੇਕਰ ਬੰਨ ਟੁੱਟਦਾ ਤਾਂ ਬਿਲਕੁਲ ਪਿੰਡ ਦੀ ਐਂਟਰੀ ਇੱਥੋਂ ਜਿਹੜੀ ਕਿ ਖਤਮ ਹੋ ਜਾਵੇਗੀ। ਉਸ ਤੋਂ ਬਾਅਦ ਜਿੰਨਾ ਚਿਰ ਪਾਣੀ ਰਹੇਗਾ ਪਿੰਡ ਦਾ ਰਸਤਾ ਬੰਦ ਰਹੇਗਾ।
ਹਾਂ, ਬਾਕੀ ਦਾਨੀ ਸੱਜਣ ਪਹੁੰਚ ਰਹੇ ਨੇ ਇੱਥੇ ਤੇ ਉਹਨਾਂ ਨੂੰ ਪੁਲਿਸ ਮੁਲਾਜ਼ਮ ਨੇ ਕਹਿ ਦਿੱਤਾ ਬਈ, ਬਲਕਾਰ ਸਿੰਘ ਐਸਆਈ ਨੇ ਵੀ ਜੋ ਵੀ ਆ ਉਹਨਾਂ ਨੂੰ ਆਉਣ ਦਿੱਤਾ ਜਾਵੇਗਾ, ਰਾਸ਼ਨ ਵੀ ਆਉਣ ਦਿੱਤਾ ਗਿਆ। ਤੁਸੀਂ ਵੀ ਜੇ ਅਪੀਲ ਕੋਈ ਕਰ ਦਿਓ ਜੀ।
ਅਸੀਂ ਵੀ ਰਾਸ਼ਨ ਬਾਰੇ ਅਪੀਲ ਕਰਦੇ ਹਾਂ ਔਰ ਪਸ਼ੂਆਂ ਦੇ ਚਾਰੇ ਬਾਰੇ।
ਜੀ।
ਅਸੀਂ ਦਾਨੀ ਸੱਜਣਾਂ ਦੇ ਬਹੁਤ ਧੰਨਵਾਦ ਹੈ, ਅੱਗੇ ਹੀ ਪਹੁੰਚਾ ਰਹੇ ਨੇ ਤੇ ਹੋਰ ਕਿਰਪਾ ਕਰਕੇ ਸਾਨੂੰ ਹੋਰ ਵੀ ਪਹੁੰਚਾਉਣ ਦੀ ਕਿਰਪਾਲਤਾ ਕਰਨ।
ਜੀ।
ਔਰ ਸਾਡੇ ਬਲਕਾਰ ਸਿੰਘ ਖੜੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਕਿ ਇਹਨਾਂ ਆਗਿਆ ਦੇ ਦਿੱਤੀ ਵੀ ਜੋ ਵੀ ਰਾਸ਼ਨ ਦੀ ਟਰਾਲੀ ਆਉਂਦੀ ਜਾਂ ਕੋਈ ਹੋਰ ਵਹੀਕਲ ਆਉਂਦਾ, ਉਹਨੂੰ ਅਸੀਂ ਲੰਘਣ ਦੀ ਇਜਾਜ਼ਤ ਦੇਵਾਂਗੇ ਜੀ।
ਜੀ ਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਸਰਦਾਰ ਬਲਕਾਰ ਸਿੰਘ ਦੀ ਵੀ ਜਿਹਨੇ ਜਾਇਜ਼ਾ ਲਿਆ ਵੀ ਤੁਸੀਂ ਰਾਸ਼ਨ ਪਾਣੀ, ਪੱਠਾ ਨੀਰਾ, ਮਾਲ ਪਸ਼ੂ ਵਾਸਤੇ ਮਿੱਟੀ ਘੱਟਾ ਵੀ ਅੱਗੇ ਪਾਣਾ ਬੰਨ ਨੂੰ, ਉਹ ਜ਼ਰੂਰ ਮਤਲਬ ਤੁਸੀਂ ਪਹੁੰਚਾਓ।
ਜੀ। ਜੀ।
ਅਤੇ ਬਾਕੀ ਦੇ ਜਿਹੜੇ ਗੈਰ ਵੈਰ ਬੰਦੇ ਨੇ ਉਹਨਾਂ ਨੂੰ ਵੀ ਅਸੀਂ ਨਹੀਂ ਲੱਗਣ ਦੇਣਾ।
ਜੀ ਬਿਲਕੁਲ।
ਅਤੇ ਜਿਹੜਾ ਬਿਲਕੁਲ ਢਾਣੀ ਦਾ ਬੰਦਾ ਤਾਂ ਉਹਨੂੰ ਅਸੀਂ ਜਾਣ ਦਿਆਂਗੇ, ਦੂਜੇ ਬੰਦੇ ਨੂੰ ਇੱਕ ਨਹੀਂ ਜਾਣ ਦੇਣਾ, ਕਿਉਂ ਉਹ ਤਾਂ ਦੀ ਮੁਸੀਬਤ 'ਚ ਫਸਿਆ ਹੀ ਪਿਆ।
ਬਿਲਕੁਲ।
ਅਤੇ ਉਹਨੂੰ ਤਾਂ ਪਸ਼ੂ ਦੀ ਵੀ ਸਭ ਕੁਝ ਕਰਨਾ ਪੈਣਾ। ਅਤੇ ਬਹੁਤ ਮੁਲਾਜ਼ਮ ਚੰਗੇ ਨੇ, ਹਾਂ, ਬਹੁਤ ਵਧੀਆ ਨੇ ਅਤੇ ਕਿਸੇ ਗੱਲ ਦੀ ਸਾਨੂੰ ਫਿਕਰ ਨਹੀਂ ਹੈਗਾ।
ਜੀ। ਜੀ।
ਸਾਡੇ ਆਪ ਢਾਣੀ ਦੇ ਬਲਕਾਰ ਸਿੰਘ ਆਪ ਗਏ ਸੀ ਉੱਥੇ ਅਤੇ ਉਹਨਾਂ ਆਖਿਆ ਵੀ ਬੰਨ ਬੁੰਨ ਬੰਨੋ ਗੁਰਦੁਆਰੇ ਨਾਲ, ਤੁਹਾਡਾ ਲਾਂਘਾ ਨਾ ਖਰਾਬ ਹੋਵੇਗਾ।
ਜੀ। ਜੀ।
ਹਾਂ, ਬਹੁਤ ਚੰਗਾ ਬੰਦਾ ਹੈ, ਬਹੁਤ ਸਮਝ ਸਾਡੀ ਲੌਲੇ ਵਾਲੇ ਸਰਾਰ ਰਹਿ ਰਿਹਾ ਸਾਡੀ ਵੀ ਆ ਜਾਓ ਤੁਸੀਂ ਆ ਦੱਸ।
ਜੀ।
ਹਾਂ, ਠੀਕ ਹੈ ਜੀ।
ਇੱਕ ਹੋਰ ਦਰਸ਼ ਆਪਣੇ ਦਾਨੀ ਸੱਜਣਾਂ ਦੀ ਜਾਣਕਾਰੀ ਦੱਸਦੀ ਹੈ ਜੀ, ਇੱਥੇ ਜਿਹੜਾ ਪਿੰਡ ਤੋਂ ਬੰਨ ਤੋਂ ਉਰੇ ਵਹੀਕਲ ਮੁੜ ਸਕਦਾ ਹੈ। ਦਾਨੀ ਸੱਜਣ ਜੋ ਵੀ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਦੱਸ ਦਈਏ ਵੀ ਬੰਨ ਤੋਂ ਅੱਗੇ ਜਾਣ ਦੀ ਵੀ ਲੋੜ ਨਹੀਂ, ਇੱਥੋਂ ਵਹੀਕਲ ਵੀ ਉਹਨਾਂ ਦਾ ਮੁੜ ਸਕਦਾ। ਇੱਕ ਜਿਹੜਾ ਲਾਸਟ 'ਤੇ ਘਰ ਹੈ, ਜਗ੍ਹਾ ਬਹੁਤ ਹੈ, ਵਹੀਕਲ ਅੱਗੇ ਲੈ ਕੇ ਆਓ ਢਾਣੀ ਬਚਨ ਸਿੰਘ ਤੱਕ। ਦਾਨੀ ਸੱਜਣਾਂ ਨੂੰ ਵੀ ਅਪੀਲ ਹੈਗੀ ਹੈ ਵੀ ਜਿਹੜੇ ਇੱਥੋਂ ਤੱਕ ਪਹੁੰਚ ਕਰ ਸਕਦੇ ਨੇ ਤਾਂ ਬੰਨ ਦੇ ਉਰੇ ਤੱਕ ਜ਼ਰੂਰ ਜ਼ਰੂਰ ਨੇੜੇ ਤੱਕ ਪਹੁੰਚਿਆ ਜਾਵੇ, ਤਾਂ ਜੋ ਇਹ ਜਿਹੜੇ ਹੜ੍ਹ ਪੀੜਤਾਂ ਦਾ ਜੋ ਮਦਦ ਹੋ ਸਕੇ।